ਹਾਲਾਤ ਇਹ ਆ ਜੀ, ਇਸ ਟਾਈਮ ਤੱਕ ਬਹੁਤ ਖਤਰੇ ਵਾਲੇ ਹਾਲਾਤ। ਜੇ ਇੱਥੋਂ ਮਾੜਾ ਮੋਟਾ ਪਾਣੀ ਛਿਰਦਾ ਹੈ, ਕਿਸੇ ਬੰਨੇ ਕਿਤੋਂ ਟੁੱਟਦਾ ਹੈ, ਤੇ ਇਹ ਫ਼ਿਰੋਜ਼ਪੁਰ ਤੱਕ ਸਿੱਧੀ ਮਾਰ। ਇਹ ਆ ਵੀ ਜੇ ਮੰਨ ਲਓ ਇੱਥੋਂ ਟੁੱਟਦਾ, ਇੱਥੋਂ ਨਾਲ ਜਿਹੜਾ ਫ਼ਿਰੋਜ਼ਪੁਰ ਆ ਨਾ, ਘੱਟ ਤੋਂ ਘੱਟ ਯਾਨੀ 21 ਤੋਂ 23 ਫੁੱਟ ਨੀਵਾਂ ਹੈ।
ਅੱਛਾ।
ਤੇ ਪਾਣੀ ਸਾਰਾ ਜੇ ਗਿਆ, ਸਾਰਾ ਉੱਥੇ ਹੀ ਜਾਣਾ। ਕਿ ਉਹ ਸਾਹਮਣੇ ਆਪਣੇ ਘਰ ਨੇ ਇੱਥੇ ਤਿੰਨ ਤੋਂ ਚਾਰ, ਉਹਨਾਂ ਦਾ ਸੰਦ ਜਿਹੜੇ ਨੇ ਉਹ ਇੱਥੇ ਖਲੋਤੇ ਹੋਏ ਨੇ। ਜੇ ਸਰਕਾਰ ਕੁਝ ਕਰੇ ਇਹਦਾ, ਇਸ ਚੀਜ਼ ਦਾ ਕੋਈ ਗੌਰ ਕਰੇ ਥੋੜਾ ਜਿਹਾ, ਉਹਨਾਂ ਦੇ ਜਿਹੜੇ ਸੰਦ ਨੇ ਉੱਥੋਂ ਕੱਢੇ ਜਾਣ। ਯਾਨੀ ਤਕਰੀਬਨ ਕੱਲ ਦੇ ਨਾਲ ਕੋਈ 1.5 ਕੁ ਫੁੱਟ ਪਾਣੀ ਜਿਹੜਾ ਉੱਪਰ ਆ ਗਿਆ। ਤੇ ਇਸ ਨੋਚ ਦੇ ਵੀ ਨੋਚ ਤੋਂ ਬਾਅਦ ਕਾਫੀ ਥੱਲੇ ਸੀ, ਹੁਣ ਤਾਂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਇਸ ਤੋਂ ਗਾੜੀ ਉਹ ਨੋਚ ਜਿਹੜੀ ਹੁਣ ਢਾਹ ਲਾ ਰਿਹਾ। ਇਹ ਨੋਚ ਜਿਹੜੀ ਇਹ ਦੇਣ ਹੈਗੀ ਹੈ ਸਰਕਾਰ ਦੀ ਆ, ਕਟਾਰੀਆ ਸਾਹਿਬ ਦੀ ਆ, ਡੀਸੀ ਸਾਹਿਬ ਦੀ ਆ ਦੇਣ ਇਹ। ਤੇ ਬਹੁਤ ਵਧੀਆ, ਜੇ ਆਹ ਨੋਚ ਨਾ ਹੁੰਦੀ, ਜਿਹੜਾ ਸਾਡਾ ਗੱਟਾ ਬਾਦਸ਼ਾਹ ਪਿੰਡ ਹੈ, ਉਹਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਸਕਦਾ ਸੀਗਾ। ਕਿਉਂਕਿ ਜੇ ਇਹ ਨੋਚ ਨਾ ਹੋਵੇ ਨਾ, ਜੋ ਦਰਿਆ ਤੋਂ ਸਿੱਧਾ ਹੈਡ ਤੋਂ ਪਾਣੀ ਨਿਕਲਦਾ ਨਾ, ਸਿੱਧਾ ਆ ਕੇ ਲੱਗਦਾ ਹੀ ਇੱਥੇ ਸਾਡੇ ਬੰਨ ਦੇ ਨਾਲ ਆ।
ਅਗਲੇ ਬੰਨੇ ਸਿਆਲ ਆਉਣ ਡਿਆ, ਵੇਖੋ ਉਹਦੇ ਵਾਸਤੇ ਹੁਣ ਸਿਰ ਵੀ ਢੱਕਣਾ, ਉਹ ਕੰਬਲ ਕੋਈ, ਉਹ ਕਈ ਤੇ ਕੋਈ ਜਿਵੇਂ ਸਿਲੰਡਰ ਹੀ ਅੱਜ ਕੱਲ੍ਹ ਹੈਗੇ ਨੇ, ਉਹ ਦਿੱਤੇ ਜਾਣ ਰਸੋਈ ਵਾਸਤੇ। ਇਸ ਕਰਕੇ ਸਹੂਲਤਾਂ ਸਾਰੀਆਂ ਚਾਹੀਦੀਆਂ, ਕਿਉਂਕਿ ਸੰਗਤ ਵਾਸਤੇ ਸਹੂਲਤਾਂ ਬਣੀਆਂ, ਸਰਕਾਰ ਬਣੀਆਂ, ਇਹਨੇ ਦੇਣੀਆਂ।
ਬਹੁਤ ਬਹੁਤ ਧੰਨਵਾਦ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। ਅੱਜ ਅਸੀਂ ਪਹੁੰਚੇ ਹਾਂ ਹਰੀਕੇ ਹੈਡਵਰਕਸ ਤੋਂ ਥੋੜਾ ਅੱਗੇ ਪਿੰਡ ਗੱਟਾ ਬਾਦਸ਼ਾਹ। ਸੋ ਮੌਕੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਥੇ ਸਤਲੁਜ ਦਰਿਆ ਤੋਂ ਬਿਲਕੁਲ ਹਰੀਕੇ ਹੈਡਵਰਕਸ ਤੋਂ ਕਰੀਬ 1.5-2 ਕਿਲੋਮੀਟਰ ਨਾਲ ਪਿੱਛੇ ਦੀਨੇ ਕੇ, ਔਰ ਦੀਨੇ ਕੇ ਜਿਹੜੇ ਵੱਡੀ ਨੋਚ ਲੱਗੀ ਹੋਈ ਹੈ, ਤੋਂ ਉਹ ਨੋਚ ਦੇ ਉੱਤੇ ਜਿਹੜਾ ਅਸੀਂ ਮੌਜੂਦ ਹਾਂ, ਵੱਡੇ ਜਿਹੜਾ ਤੁਸੀਂ ਬੰਨ੍ਹ ਤੇ ਮੌਜੂਦ ਹਾਂ। ਸੋ ਤਸਵੀਰਾਂ ਤੁਹਾਡੇ ਨਾਲ ਅਸੀਂ ਇੱਧਰ ਅੱਗੇ ਵੀ ਤਸਵੀਰਾਂ ਅਸੀਂ ਤੁਹਾਡੇ ਨਾਲ ਵਿਖਾ ਦਿੰਦੇ ਹਾਂ ਜੋ ਗੱਲਬਾਤ ਹੈਗੀ ਹੈ। ਪਾਣੀ ਦੀ ਤੇਜ਼ੀ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਹੈ, ਔਰ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਚੜਾਈ ਦੇ ਵਿੱਚ ਵੀ ਬਹੁਤ ਜ਼ਿਆਦਾ ਜਿਹੜਾ ਹਰੀਕੇ ਹੈਡਵਰਕਸ ਤੋਂ ਜਿਹੜਾ ਪਾਣੀ ਅੱਗੇ ਜਿਹੜਾ ਫ਼ਿਰੋਜ਼ਪੁਰ ਫਾਜ਼ਿਲਕੇ ਵਾਲੀ ਸਾਈਡ ਤੇ, ਤੇ ਅੱਗੇ ਇੱਥੋਂ ਥੋੜਾ ਜਿਹਾ ਅੱਗੇ ਜਿਹੜਾ ਬੰਨ੍ਹ ਤੇ ਸਾਹਮਣੇ ਜਿਹੜੀ ਨੋਚ ਹੈ, ਨੋਚ ਨੂੰ ਥੋੜਾ ਖਤਰਾ ਕਾਰਨ ਉੱਥੇ ਵੀ ਸੇਵਾ ਲੱਗੀ ਹੋਈ ਹੈ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਲਾਂਗੇ, ਜੋ ਗੱਲਬਾਤ ਇੱਥੇ ਹਾਲਾਤ ਨੇ ਉਹ ਵੀ ਤੁਹਾਡੇ ਨਾਲ ਅਸੀਂ ਸਾਂਝੇ ਕਰ ਲਾਂਗੇ। ਤਾਂ ਆਪਾਂ ਗੱਲਬਾਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਨਾਂ ਦੱਸਿਓ ਜੀ ਆਪਣਾ।
ਮੈਂ ਰਣਜੀਤ ਸਿੰਘ, ਸਰਪੰਚ ਗੱਟਾ ਬਾਦਸ਼ਾਹ ਮੌਜੂਦਾ।
ਠੀਕ ਹੈ।
ਤੇ ਤੁਹਾਡਾ ਆਉਣ ਤੇ ਬਹੁਤ ਧੰਨਵਾਦ।
ਕੀ ਹਾਲਾਤ ਕੀ ਹੈ ਬਾਈ ਜੀ ਇੱਥੇ?
ਇਹ ਹਾਲਾਤ ਇਹ ਆ ਜੀ, ਇਸ ਟਾਈਮ ਤੱਕ ਬਹੁਤ ਖਤਰੇ ਵਾਲੇ ਹਾਲਾਤ ਨੇ। ਹਾਂਜੀ, ਯਾਨੀ ਤਕਰੀਬਨ ਕੱਲ ਦੇ ਨਾਲ ਕੋਈ 1.5 ਕੁ ਫੁੱਟ ਪਾਣੀ ਜਿਹੜਾ ਉੱਪਰ ਆ ਗਿਆ। ਤੇ ਇਸ ਨੋਚ ਦੇ ਵੀ ਨੋਚ ਤੋਂ ਬਾਅਦ ਕਾਫੀ ਥੱਲੇ ਸੀ, ਹੁਣ ਤਾਂ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ। ਇਸ ਤੋਂ ਗਾੜੀ ਉਹ ਨੋਚ ਜਿਹੜੀ ਹੁਣ ਢਾਹ ਲਾ ਰਿਹਾ ਵਾ।
ਕਿੰਨਾ ਨੰਬਰ ਬੁਰਜੀ ਹੈ ਜੀ? ਕਿਉਂਕਿ ਬੁਰਜੀਆਂ 'ਚ 12 ਨੰਬਰ।
ਇਹ ਜੀ 12 ਨੰਬਰ। ਹਾਂ, 12 ਨੰਬਰ ਬੁਰਜੀ ਹੈ। ਹਾਂਜੀ, ਇੱਥੇ ਮੌਜੂਦ ਆ। ਤੇ ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਕਿ ਪਾਸੇ ਜਿਹੜੇ ਆਪਣੀ ਮੀਡੀਆ ਰਾਹੀਂ ਸੁਣਦੇ ਆ, ਉਹ ਸਾਨੂੰ ਕੋਈ ਮਿੱਟੀ ਦੀ ਇੱਥੇ ਮੁਹੱਈਆ ਕਰਾਉਣ। ਇਹ ਗੱਟੇ ਭਰੇ ਆ ਤਾਂ ਉਹ ਪਹੁੰਚਾ ਦੇਣਾ। ਜੇ ਕੋਈ ਮੰਨ ਲਓ ਕਿਸੇ ਕੋਲ ਮਿੱਟੀ ਭਰੀ ਨਹੀਂ ਹੈਗੀ ਤੇ ਉਹ ਆਪਾਂ ਨੂੰ ਟਰਾਲੀਆਂ ਤੋਂ ਵੈਸੇ ਮਿੱਟੀ ਮੁਹੱਈਆ ਕਰ ਦੇਣਾ, ਅਸੀਂ ਲਾ ਕੇ ਸੰਗਤ ਇੱਥੇ ਕੁਝ ਬੰਦੇ ਲਾ ਕੇ ਭਰ ਲਾਂਗੇ। ਤੇ ਬਾਕੀ ਇਹ ਆ ਵੀ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਾਂਗਾ ਕਿ ਉਹ ਸਾਹਮਣੇ ਆਪਣੇ ਘਰ ਨੇ ਇੱਥੇ ਤਿੰਨ ਤੋਂ ਚਾਰ, ਉਹਨਾਂ ਦਾ ਸੰਦ ਜਿਹੜੇ ਨੇ ਉਹ ਇੱਥੇ ਖਲੋਤੇ ਹੋਏ ਨੇ। ਜੇ ਸਰਕਾਰ ਕੁਝ ਕਰੇ ਇਹਦਾ, ਇਸ ਚੀਜ਼ ਦਾ ਕੋਈ ਗੌਰ ਕਰੇ ਥੋੜ੍ਹਾ ਜਿਹਾ, ਉਹਨਾਂ ਦੇ ਜਿਹੜੇ ਸੰਦ ਨੇ ਉੱਥੋਂ ਕੱਢੇ ਜਾਣ। ਉਹਨਾਂ ਮੈਨੂੰ ਕੱਲ੍ਹ ਵੀ ਕਿਹਾ ਸੀ, ਮੈਂ ਬਾਈ ਜੀ ਨਾਲ ਵੀ ਗੱਲ ਕੀਤੀ ਸੀ, ਵੈਸੇ ਉਹ ਕਰ ਰਹੇ ਨੇ, ਪਰ ਬਾਕੀ ਫਿਰ ਵੀ ਹੋਰ ਕੋਈ ਡੀਸੀ ਮੈਡਮ ਜਾਂ ਕੋਈ ਹੋਰ ਸੁਣਦੇ ਨੇ, ਉਹ ਵੀ ਇਸ ਚੀਜ਼ ਤੇ ਉਹਦਾ ਜਾਣੀ ਗੌਰ ਕਰਨ ਵੀ ਇੱਕ ਤਾਂ ਘਰ ਦਾ ਹੈਗਾ ਟਰੈਕਟਰ ਤੇ ਟਰਾਲੀ, ਤੇ ਇੱਕ ਘਰ ਦਾ ਹੈਗੇ ਨੇ ਹਲ ਨੇ, ਟਰੈਕਟਰ, ਉਹ ਵੀ ਖਲੋਤੇ ਨੇ ਉੱਥੇ, ਕਿਉਂਕਿ ਜੇ ਹੁਣ ਆਪਾਂ ਕੱਢ ਲਾਂਗੇ ਕੋਈ ਬੋਰਡ ਨਾਲ ਕਿਸੇ ਚੀਜ਼ ਨਾਲ, ਭਲਾ ਹੋ ਜਾਏਗਾ, ਉਹਨਾਂ ਨਾਲ ਕੋਈ ਨੁਕਸਾਨ ਨਾ ਜ਼ਿਆਦਾ ਹੋਵੇਗਾ। ਹਾਂਜੀ।
ਕਿੰਨੇ ਕੁ ਘਰ ਨੇ ਤੇ ਹੋਰ ਵੀ ਘਰ ਨੇ?
ਘਰ ਤਾਂ ਜ਼ਿਆਦਾ ਨੇ, ਪਰ ਮੇਰੇ ਗੱਟਾ ਬਾਦਸ਼ਾਹ ਦੇ ਘਰ ਜਿਹੜੇ ਉਹ ਸੱਤ ਕੁ ਨੇ, ਸੱਤ ਕੁ ਨੇ ਘਰ ਇੱਥੇ। ਹਾਂਜੀ, ਬਾਕੀ ਦੂਜਿਆਂ ਸਮਾਨ ਕੱਢਿਆ ਹੋਇਆ। ਤੇ ਉਸ ਤੋਂ ਬਾਅਦ ਹਾਂ, ਪਸ਼ੂ ਵੀ ਲੈ ਗਏ ਨੇ, ਹਰੀਕੇ ਹੈੱਡ ਤੇ ਬੈਠੇ ਹਨ, ਹਰੀਕੇ ਸ਼ਹਿਰ ਆ।
ਪਸ਼ੂ ਵਗੈਰਾ ਵੀ ਲੈ ਗਏ ਆ ਜੀ?
ਤੇ ਬਾਕੀ ਜਿਹੜੀ ਆਹ ਨੋਚ, ਅਸੀਂ ਅਸਲ ਦੇ ਵਿੱਚ ਇਸ ਨੋਚ ਦੇ ਸਹਾਰੇ ਖਲੋਤੇ ਹੋਏ ਹਾਂ। ਇਹ ਨੋਚ ਜਿਹੜੀ ਇਹ ਦੇਣ ਹੈਗੀ ਹੈ ਸਰਕਾਰ ਦੀ ਆ, ਕਟਾਰੀਆ ਸਾਹਿਬ ਦੀ ਆ, ਡੀਸੀ ਸਾਹਿਬ ਦੀ ਆ ਦੇਣ ਇਹ। ਤੇ ਬਹੁਤ ਵਧੀਆ, ਜੇ ਆਹ ਨੋਚ ਨਾ ਹੁੰਦੀ, ਜਿਹੜਾ ਸਾਡਾ ਗੱਟਾ ਬਾਦਸ਼ਾਹ ਪਿੰਡ ਹੈ, ਉਹਦਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਸਕਦਾ ਸੀਗਾ। ਕਿਉਂਕਿ ਜੇ ਇਹ ਨੋਚ ਨਾ ਹੋਵੇ ਨਾ, ਤੇ ਦਰਿਆ ਤੋਂ ਸਿੱਧਾ ਹੈੱਡ ਤੋਂ ਪਾਣੀ ਨਿਕਲਦਾ ਨਾ, ਸਿੱਧਾ ਆ ਕੇ ਲੱਗਦਾ ਹੀ ਇੱਥੇ ਸਾਡੇ ਬੰਨ੍ਹ ਦੇ ਨਾਲ ਆ। ਇਸ ਕਰਕੇ ਇਹ ਬੇਨਤੀ ਕਰਦੇ ਵੀ ਸਾਨੂੰ ਨਾ ਦੋ ਕੁ ਨੋਚਾਂ ਇਹੋ ਜਿਹੀਆਂ ਹੋਰ ਦਿੱਤੀਆਂ ਜਾਣ ਤੇ ਬੜੀ ਮਿਹਰਬਾਨੀ ਹੋਵੇਗੀ। ਪਿੱਛੇ ਨਾ ਕੰਧ ਬੱਧੀ ਆ, ਯਾਨੀ 1050 ਫੁੱਟ, 570 ਫੁੱਟ ਅਗਲੇ ਬੰਨੇ ਰਹਿੰਦੀ ਆ। ਤੇ ਜੇ ਡੀਸੀ ਮੈਡਮ ਸਾਰੇ ਮਤਲਬ ਇਸ ਗੱਲ ਦਾ ਸਾਨੂੰ ਵਿਸ਼ਵਾਸ ਹੋਇਆ ਦੇ ਗਏ ਨੇ ਅੱਗੇ, ਤੇ ਐਮਐਲਏ ਸਾਹਿਬ ਨੂੰ ਦੁਬਾਰਾ ਫਿਰ ਕਹਿੰਦੇ, ਅੱਗੇ ਵੀ ਕਿਹਾ ਸੀਗਾ, ਤੇ ਰਹਿੰਦੀ ਜਿਹੜੀ 570 ਫੁੱਟ ਜੋ ਵੀ ਕੰਧ ਸਾਨੂੰ ਨਾਲ ਬੰਨ੍ਹ ਦੇਣ, ਸਪਰ ਬੰਨ੍ਹ ਕੇ, ਤਾਂ ਸਾਨੂੰ ਬਹੁਤ ਮਜ਼ਬੂਤੀ ਹੋਵੇਗੀ। ਬਾਕੀ ਇਹ ਵੀ ਜੇ ਇੱਥੋਂ ਮਾੜਾ ਮੋਟਾ ਪਾਣੀ ਛਿਰਦਾ ਹੈ, ਕਿਸੇ ਬੰਨੋਂ ਕਿਤੋਂ ਟੁੱਟਦਾ ਹੈ, ਤੇ ਇਹ ਫਿਰੋਜ਼ਪੁਰ ਤੱਕ ਸਿੱਧੀ ਮਾਰ। ਇੱਥੋਂ ਨਾਲੋਂ ਤਕਰੀਬਨ ਮੇਰੇ
ਪਿੱਛੇ ਵੀ ਇੱਥੇ ਬੰਨ੍ਹ ਟੁੱਟਾ ਸੀ 88 ਵੇਲੇ।
ਹਾਂ, ਥੋੜ੍ਹਾ ਜਿਹਾ ਇਸ ਤੋਂ ਥੱਲੇ, ਮਤਲਬ 4 ਕਿੱਲੇ ਥੱਲੇ ਜਾ ਕੇ ਟੁੱਟਾ ਸੀਗਾ। ਇਹ ਆ ਵੀ ਜੇ ਮੰਨ ਲਓ ਇੱਥੋਂ ਟੁੱਟਦਾ, ਇੱਥੋਂ ਨਾਲੋਂ ਜਿਹੜਾ ਫਿਰੋਜ਼ਪੁਰ ਆ ਨਾ, ਘੱਟ ਤੋਂ ਘੱਟ ਯਾਨੀ 21 ਤੋਂ 23 ਫੁੱਟ ਨੀਵਾਂ ਹੈ। ਅੱਛਾ। ਤੇ ਪਾਣੀ ਸਾਰਾ ਜੇ ਗਿਆ, ਸਾਰਾ ਉੱਥੇ ਹੀ ਜਾਣਾ।
ਠੀਕ ਹੈ।
ਇਸ ਕਰਕੇ ਆ ਵੀ ਅਪੀਲ ਕਰਦੇ ਆ ਵੀ ਜੇ ਕੋਈ ਸਰਕਾਰ ਜਿਹੜਾ ਕਾਰੋਬਾਰ ਜਿਵੇਂ ਵੀ ਹੈਗਾ, ਸਰਕਾਰਾਂ ਨੇ ਕਰਨ ਵਾਲਾ ਉਹ ਕਰਨ, ਵੈਸੇ ਕੀਤੀ ਜਾਂਦੀਆਂ ਨੇ, ਸਰਕਾਰ ਸਾਨੂੰ ਬਹੁਤ ਜ਼ਿਆਦਾ ਸਹੂਲਤ ਦੇ ਰਹੀ ਹੈ। ਅਸੀਂ ਜਦੋਂ ਫੋਨ ਕਰਦੇ ਉਦੋਂ ਹੀ ਡੀਸੀ ਮੈਡਮ, ਏਡੀਸੀ ਸਾਹਿਬ, ਉਸ ਤੋਂ ਬਾਅਦ ਐਮਐਲਏ ਸਾਹਿਬ, ਉਹਨਾਂ ਦੇ ਬੇਟੇ, ਸਾਰੇ ਮਿੰਟੋ ਮਿੰਟੀ ਪਹੁੰਚ ਜਾਂਦੇ ਨੇ। ਪਰ ਫਿਰ ਵੀ ਇਹ ਨਾਲ ਜੇ ਮਿੱਟੀ ਥੋੜ੍ਹੀ ਥੋੜ੍ਹੀ ਪਾਈ ਜਾਵੇ, ਗੱਟੇ ਗੁੱਟੇ ਲਾਏ ਜਾਣ ਤੇ ਹੋਰ ਮਜ਼ਬੂਤੀ ਹੋ ਜੇ।
ਧੰਨਵਾਦ ਬਾਈ ਜੀ।
ਹਾਂਜੀ,
ਹਾਂ, ਧੰਨਵਾਦ ਜੀ। ਬਾਈ ਜੀ, ਨਾਂ ਦੱਸਿਓ ਜੀ ਆਪਣਾ।
ਪ੍ਰੀਤਮ ਸਿੰਘ, ਸਭਰਾ ਮੋਖੂ ਤੋਂ ਬੋਲਦੇ ਹਾਂ।
ਠੀਕ ਹੈ।
ਕਿਉਂਕਿ ਇੱਥੇ ਰਕਬਾ ਜਿਹੜਾ ਗੱਟੇ ਬਾਦਸ਼ਾਹ ਦਾ ਵਾ, ਜਿਹਨੂੰ ਕੋਈ ਬਹੁਤ ਵੱਡੀ ਢਾਹ ਲੱਗੀ ਹੋਈ, ਬਹੁਤ ਨੁਕਸਾਨ ਹੋ ਰਿਹਾ ਇਸ ਪਿੰਡ ਦਾ। ਹੋਰ ਅਗਲੇ ਪਿੰਡ ਫੱਤੇ ਵਾਲਾ, ਰੋਡੇ ਵਾਲਾ, ਸਭਰਾ, ਰਾਜੀ ਸਭਰਾ, ਪਿੱਛੇ ਨਿਜ਼ਾਮੀ ਵਾਲਾ, ਬਹੁਤ ਕਾਫੀ ਪਿੰਡਾਂ ਦਾ ਜਿਹੜਾ ਵੀ ਬਹੁਤ ਵੱਡੇ ਤੌਰ ਤੇ ਨੁਕਸਾਨ ਹੋ ਰਿਹਾ। ਜਿਵੇਂ ਭਾਜੀ ਨੇ ਦੱਸਿਆ ਆ ਵੀ ਟਰੈਕਟਰ ਟਰਾਲੀਆਂ ਵਿੱਚ ਖੜ੍ਹੇ, ਉਹ ਵੇਖੋ ਟਰੈਕਟਰ ਅੱਜ ਕੱਲ੍ਹ ਕੋਈ 10,000 ਤੋਂ ਤਾਂ ਘੱਟ ਹੈ ਹੀ ਨਹੀਂ, ਭਾਵੇਂ ਪੁਰਾਣੇ ਤੋਂ ਪੁਰਾਣਾ। ਟਰਾਲੀ ਜਿਹੜੀ ਅੱਜ ਕੱਲ੍ਹ 5 ਲੱਖ ਤੋਂ ਘੱਟ ਨਹੀਂ ਬਣਦੀ। ਕਿੰਨਾ ਨੁਕਸਾਨ ਵੱਡਾ, ਇਹ ਸਰਕਾਰ ਨੂੰ ਇਹਦੇ ਵਾਸਤੇ ਬਹੁਤ ਧਿਆਨ ਦੇਣਾ ਚਾਹੀਦਾ। ਕੋਈ ਨਾ ਕੋਈ ਇਹਨਾਂ ਦਾ ਪ੍ਰਬੰਧ ਕਰਕੇ ਇਹਨਾਂ ਦੇ ਸੰਦ ਜਿਹੜੇ ਬਾਹਰ ਕੱਢਣੇ ਚਾਹੀਦੇ ਆ। ਬਾਕੀ ਇਹ ਜਿਹੜਾ ਇਹ ਇਲਾਕਾ, ਇਹਦੇ 'ਚ ਕਣਕ ਨਹੀਂ ਬੀਜੀ ਜਾ ਸਕਦੀ।
ਘੱਟ ਤੋਂ ਘੱਟ ਵੀ 1.5 ਸਾਲ ਤੋਂ ਉੱਤੇ ਉੱਤੇ ਇਸ ਵਾਂਦ ਨੂੰ, ਜ਼ਮੀਨ ਨੂੰ ਵਾਂਦ ਕਰਨ ਤੇ ਲੱਗਣਾ, ਕਿਉਂ ਜਿਹਦੇ ਹੁਣ ਕਰਜ਼ੇ, ਲੋਕਾਂ ਕਰਜ਼ੇ ਤੇ ਅੱਗੇ ਮਾਰੇ ਪਏ। ਇਸ ਕਰਕੇ ਸਰਕਾਰ ਨੂੰ ਇਹ ਵੀ ਚਾਹੀਦਾ ਕੋਈ ਨਾ ਕੋਈ ਟਰੈਕਟਰਾਂ ਨੂੰ ਸਹੂਲਤ ਮਿਲਣੀ ਚਾਹੀਦੀ ਆ ਪੈਲੀ ਪੱਧਰ ਕਰਨ ਵਾਸਤੇ, ਕਿਉਂਕਿ ਕੋਈ ਟਰੈਕਟਰਾਂ ਦੀ ਸਹੂਲਤ ਮਿਲੇ, ਸਬਸਿਡੀ ਮਿਲੇ, ਚਾਹੇ ਹੋਰ ਵੀ ਕੋਈ ਪ੍ਰਬੰਧ ਹੋਵੇ। ਬਾਕੀ ਅਸੀਂ ਇਹ ਵੀ ਗੱਲ ਕਰਦੇ ਹਾਂ, ਡੀਸੀ ਫ਼ਿਰੋਜ਼ਪੁਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਸੀਐਮ ਨੂੰ ਅਪਰੋਚ ਕਰਨ ਕਿ ਕੋਈ ਦਰਿਆ ਜਿਹੜਾ ਨਾ ਖਾਲੀ ਹੋ ਸਕੇ ਦੋ ਪਾਸਿਆਂ ਤੋਂ। ਪਾਣੀ ਤਾਂ ਪਿਛਲੇ ਬੰਨੇ ਖਾਲੀ ਹੋਵੇ, ਇੰਨਾ ਪਾਣੀ ਉੱਥੇ ਹੀ ਸਮਾ ਸਕਦਾ, ਕਿਉਂਕਿ ਪਿੱਛੇ ਲੋਕਾਂ ਨੇ ਪੈਸੇ ਲਏ, ਉਹ ਰਿਕੁਆਇਰ ਹੋਈ ਜ਼ਮੀਨ ਸਟੋਰ ਕਰਨ ਵਾਸਤੇ, ਪਰ ਸਾਡੇ ਇੱਥੇ ਸਾਰੀ ਜ਼ਮੀਨਦਾਰਾਂ ਦੀ ਜਿਹੜੀ ਮਾਲਕੀ ਆ, ਇਹ ਮਾਲਕੀ ਆ, ਉਹ ਜਿਹੜੀ ਉਹ ਸਰਕਾਰ ਦੀ ਜ਼ਮੀਨ ਆ, ਉਹਨੂੰ ਖਾਲੀ ਕਰਨ, ਉੱਥੇ ਆਪੇ ਸਟੋਰ ਹੋ ਜਾ, ਅਸੀਂ ਲੋਕ ਬਚ ਗਏ।
ਝੀਲ ਬਣੀ ਹੋਈ।
ਇਸ ਕਰਕੇ ਸਰਕਾਰ ਜਿਹੜੀ ਆ ਮਾਲ ਦੇ ਚਾਰੇ ਵਾਸਤੇ ਲੋਕਾਂ ਦੇ ਅਗਲੇ ਬੰਨੇ ਸਿਆਲ ਆਉਣ ਡਿਆ, ਵੇਖੋ ਉਹਦੇ ਵਾਸਤੇ ਹੁਣ ਸਿਰ ਵੀ ਢੱਕਣਾ, ਕੋਈ ਕੰਬਲ, ਕੋਈ ਉਹ ਕਈ ਤੇ ਕੋਈ ਜਿਵੇਂ ਸਿਲੰਡਰ ਹੀ ਅੱਜ ਕੱਲ੍ਹ ਹੈਗੇ ਨੇ, ਉਹ ਦਿੱਤੇ ਜਾਣ ਰਸੋਈ ਵਾਸਤੇ। ਇਸ ਕਰਕੇ ਸਹੂਲਤਾਂ ਸਾਰੀਆਂ ਚਾਹੀਦੀਆਂ, ਕਿਉਂਕਿ ਸੰਗਤ ਵਾਸਤੇ ਸਹੂਲਤਾਂ ਬਣੀਆਂ, ਸਰਕਾਰ ਬਣੀ ਆ, ਇਹਨੇ ਦੇਣੀਆਂ। ਅਸੀਂ ਤੇ ਇੰਨੇ ਲੋਕ ਜ਼ਿਮੀਂਦਾਰ ਕੋਈ ਅਮੀਰ ਹੈਗੇ ਨਹੀਂ ਵੀ ਜੋ 6 ਮਹੀਨੇ ਖਾ ਸਕੂ। ਰੋਟੀ ਤੇ ਅਸੀਂ 6 ਮਹੀਨੇ ਕਮਾਉਂਦੇ ਤੇ ਸਾਲ ਭਰ ਖਾਂਦੇ ਹਾਂ। ਇਸ ਕਰਕੇ ਇਹ ਜਿਹੜਾ ਬਹੁਤ ਵੱਡਾ ਨੁਕਸਾਨ ਆ, ਇਹਦੀ ਭਰਪਾਈ ਜਿਹੜੀ ਆ ਨਾ, ਇਹ ਸਰਕਾਰ ਨੂੰ ਸਾਡੇ ਨਾਲ ਮਿਲ ਕੇ ਜਨਤਾ ਦੇ ਨਾਲ ਕਰਨੀ ਚਾਹੀਦੀ ਆ। ਠੀਕ। ਜਿਹਦੇ ਨਾਲ ਅਸੀਂ ਆਪਦੀ ਜਿਹੜਾ ਅਗਲੇ ਬੰਨੇ ਸਾਲ ਵਿੱਚ ਇੱਕ ਰੋਟੀ ਪਾਣੀ ਆਪਦਾ ਬਾਲ ਬੱਚਾ ਪੜ੍ਹਾਈ ਪੜੂਈ ਬੱਚਿਆਂ ਦੀ ਕਰ ਸਕੀਏ।
ਠੀਕ ਹੈ। ਬਾਈ ਜੀ, ਕੀ ਨਾਂ ਜੀ ਆਪਣਾ ਜੀ?
ਜੋਗਿੰਦਰ ਸਿੰਘ ਜੀ।
ਪਿੰਡ ਗੱਟਾ ਬਾਦਸ਼ਾਹ ਜੀ?
ਪਿੰਡ ਗੱਟਾ ਬਾਦਸ਼ਾਹ।
ਠੀਕ ਹੈ, ਕੀ ਹਾਲਾਤ ਕੀ, ਆਪਾਂ ਸ਼ਾਰਟ 'ਚ ਗੱਲ ਕਰੀਏ ਜਾਂ ਅੱਗੇ ਕੀ ਆਪਾਂ ਹੋਣਾ ਹੈ?
ਹਾਲਾਤ ਆ ਜੀ ਸਾਡੇ ਇਹ ਨੋਜ ਜਿਹੜੀ ਇਹ ਕਟਾਰੀਆ ਸਾਹਿਬ ਨੇ ਬਹੁਤ ਬੱਧੀ ਹੈ ਜੀ। ਹਾਂਜੀ। ਬਹੁਤ ਸਾਨੂੰ ਮੰਨ ਲਾ ਵੀ ਇਹਦਾ ਫਾਇਦਾ ਹੋਇਆ ਹੈ। ਉਹਨਾਂ ਨੇ ਇੱਕ ਨਾਲ ਕੰਧ ਕੀਤੀ ਹੈ ਜੀ, ਕੰਧ ਦਾ ਵੀ ਸਾਨੂੰ ਬਹੁਤ ਜ਼ਿਆਦਾ ਮੰਨ ਲਾ ਜੀ ਬੈਨੀਫਿਟ ਮਿਲਿਆ ਜੀ। ਤੇ ਇਸ ਕਰਕੇ ਅਸੀਂ ਇਹ ਕਹਿੰਦੇ ਵੀ ਨਾਲ ਜਿਹੜੀ ਕੰਧ ਜਿਹੜੀ ਬਾਕੀ ਰਹਿੰਦੀ ਹੈ 500 ਫੁੱਟ, ਉਹ ਵੀ ਮਤਲਬ ਨਾਲ ਹੋ ਜੇ।
ਸਦਾ ਵਾਸਤੇ ਸਾਨੂੰ,
ਹਾਂ, ਸਦਾ ਵਾਸਤੇ ਸਾਨੂੰ ਮੰਨ ਲਾ ਵੀ ਬਹੁਤ ਵਧੀਆ ਸਹੂਲਤ ਹੋ ਜਾਏਗੀ।
ਠੀਕ ਹੈ। ਕੋਈ ਮਿੱਟੀ ਮੁੱਟੀ ਵਗੈਰਾ ਵੀ ਇੱਥੇ ਲੋੜ ਹੈ ਜਾਂ ਕਿਸ ਤਰ੍ਹਾਂ ਦੀ?
ਮਿੱਟੀ ਵੀ ਚਾਹੀਦੀ ਹੈ ਜੀ, ਮਿੱਟੀ ਤਾਂ ਮੰਨ ਲਾ ਵੀ ਇੱਥੇ ਜੇ ਤੋੜੇ ਮਿਲ ਜਾਣ ਕੋਈ ਤੇ ਮੈਂ ਮਿੱਟੀ ਬੋਰੀਆਂ ਭਰੀਆਂ ਆ ਜਾਣ ਤੇ ਫਿਰ ਤਾਂ ਸਾਡੇ ਵਾਸਤੇ ਬਹੁਤ
ਠੀਕ।
ਠੀਕ ਹੈ।
ਬੋਰੀਆਂ ਭਰ ਭਰ ਕੇ ਆਉਣ ਜਿਹੜੀਆਂ ਥੋੜ੍ਹੇ ਬਹੁਤ ਸਹੂਲਤ ਹੋ ਸਕੇ ਲੋਕਾਂ ਨੂੰ।
ਠੀਕ ਹੈ, ਸੋ ਇੱਥੇ ਆਪਾਂ ਤਸਵੀਰਾਂ ਦੇਖੀਆਂ ਨੇ, ਤੁਸੀਂ ਦੇਖ ਸਕਦੇ ਹੋ ਬਾਈ ਜੀ ਹੁਣੀ ਮੇਰੇ ਨਾਲ ਨੇ ਸਾਰੇ ਇੱਥੋਂ ਜਿਹੜੇ ਇਲਾਕਾ ਨਿਵਾਸੀ ਨੇ, ਪਿੰਡ ਨਿਵਾਸੀ ਹੈਗੇ ਆ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫੇਰ ਵੀ ਇੱਧਰ ਹਾਲਾਤ ਨੇ ਜੋ ਵਿਖਾ ਦਿੰਦੇ ਆ। ਇੱਥੇ ਇੱਕ ਲੰਮੀ ਨੋਚ ਲੱਗੀ ਹੋਈ ਹੈ ਜੋ ਪੱਥਰ ਦੀ ਬਣੀ ਹੋਈ ਹੈ। ਸੋ ਪਿੰਡ ਗੱਟਾ ਬਾਦਸ਼ਾਹ, ਗੱਟਾ ਬਾਦਸ਼ਾਹ ਪੱਕੇ ਬੰਨ੍ਹ ਦੇ ਉੱਤੇ ਜਿਹੜਾ ਅੰਦਰਲੇ ਬੰਨੇ ਨੋਚ ਲੱਗੀ ਹੋਈ, ਉਸ ਨੋਚ ਦੇ ਉੱਤੇ ਅਸੀਂ ਇਸ ਟਾਈਮ ਮੌਜੂਦ ਹਾਂ। ਸੋ ਹਾਲਾਤ ਨੇ ਮੌਕੇ ਦੇ, ਸਤਲੁਜ ਦਰਿਆ ਦਾ ਪਾਣੀ ਜਿਹੜਾ ਹੜ੍ਹਾਂ ਦਾ ਪਾਣੀ ਕਹਿ ਸਕਦੇ ਹਾਂ, ਸਤਲੁਜ ਦਰਿਆ ਦਾ ਨਹੀਂ ਕਹਿ ਸਕਦੇ। ਵੱਡੇ ਪੱਧਰ ਤੇ ਜਿਹੜਾ ਇਸ ਸਾਡੇ ਫ਼ਿਰੋਜ਼ਪੁਰ ਇਲਾਕੇ ਦੇ ਵਿੱਚ ਜਿਹੜਾ ਫਸਲਾਂ ਨੂੰ, ਘਰਾਂ ਨੂੰ ਨਸ਼ਟ ਕਰਦਾ ਅੱਗੇ ਵਧ ਰਿਹਾ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਸੰਭਾਵਨਾ ਹੈਗੀ ਕਿ ਵੱਡੇ ਪੱਧਰ ਤੇ ਪਾਣੀ ਵਧਣ ਦੀ ਸੰਭਾਵਨਾ ਹੈ, ਜਿਸ ਕਰਕੇ ਪੱਕੇ ਬੰਨਾਂ ਨੂੰ ਵੀ ਢਾਹ ਲੱਗ ਸਕਦੀ ਹੈ। ਸੋ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।